ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ।
ਉਹ ਗਾਂ ਸਿੱਧੀ ਕਰੀ ਹੱਥ,
ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ।
ਸਿੱਧੀ ਕਰੀ ਉਹਨੂੰ।
ਤਿੰਨੇ ਹੀ ਬਾਈ ਤਾਜ਼ੀਆਂ ਸੂਈਆਂ ਵੀਆਂ। ਆਓ ਪੁੱਛ ਲੈਣੇ ਬਾਈ ਤੁਹਾਡੇ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋਈ? ਵਧੀਆ।
ਵਧੀਆ ਬਾਈ।
ਬਾਈ, ਨਾਮ ਤੇ ਐਡਰੈਸ ਬੋਲ।
ਨਾਮ ਜਸਵਿੰਦਰ ਸਿੰਘ ਹੈ ਜੀ, ਪਿੰਡ ਜੌਂਦ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਹੂੰ ਹੂੰ ਨੇੜੇ ਪਿੰਡ ਬਾਈ?
ਨੇੜੇ ਵੀਰੇ, ਜੇਠੂ ਘਰ ਰਹਿ ਜਾਂਦਾ ਆਪਾਂ ਨੂੰ।
ਮੋਬਾਈਲ ਨੰਬਰ ਬੋਲ ਦਿਓ।
98722 32148।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ, ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਤੇ ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਈ ਆ ਬਈ।
ਕਦੋਂ ਸੂਈ ਆ ਬਾਈ?
ਇਹਨੂੰ ਪਰਸੋਂ ਰਾਤ ਨੂੰ ਸੂਈ ਆ ਬਾਈ।
ਠੀਕ ਆ।
ਤੇ ਠੰਡੀ ਠੁੰਡੀ ਵੱਛੀ ਵਾਲੀ ਹੈ ਲੈ, ਜਿਵੇਂ ਮਰਜੀ ਬਾਈ ਲੈ ਲੈ।
ਲੈ ਬਾਈ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ, ਠੰਡੀ ਠੁੰਡੀ ਪੂਰੀ ਆ।
ਬਾਕੀ ਥਣ ਥੁਣ ਦਿਖਾ ਦੇ ਡਾਕਟਰ, ਥਣ ਥੁਣ ਬੜਾ ਵਧੀਆ ਵੱਛੀ ਦਾ।
ਕਿਆ ਬਾਤ ਆ, ਚਾਰੇ ਥਣ ਨਿਖੜਵੇਂ, ਜਿਵੇਂ ਬਾਈ ਮਿਣ ਕੇ ਲਾਇਆ ਹੁੰਦਾ ਨਾ, ਐ ਥਣ ਲੱਗਿਆ ਮੁੱਠੀ ਵਾਲਾ ਥਣ।
ਬਾਕੀ ਠੰਡੀ ਬਾਹਲੀ ਆ ਮੇਨ ਲੈ, ਬਿਨ ਬੱਚੇ ਤੋਂ ਵੱਛੀ ਐ ਥੱਲੇ ਬਹਿ ਜਾ ਲੈ ਲੈ,
ਲੈ ਕ੍ਰਾਸ ਬਰੀਡ ਆ, ਠੰਡੀ ਪੂਰੀ ਆ, ਜਿਵੇਂ ਮਰਜ਼ੀ ਬੈਠਾ ਰਹੇ, ਨਾ ਬੱਚਾ ਲਾਇਆ ਨਾ ਨਿਆਣਾ ਪਾਇਆ, ਕੋਈ ਚੱਕਰ ਹੀ ਨਹੀਂ।
ਐ ਬਿਨ ਬੱਚੇ ਥੱਲੇ ਬੈਠਾ ਰਿਹਾ, ਐ ਨੀ ਵੀ ਬੱਚੀ ਪੈਰ ਹਲਾ ਜੂਗੀ ਲੈ।
ਹਾਂ ਬਾਈ, ਤੇ ਬੱਚਾ ਕੀ ਆ ਮਗਰ?
ਇਹਦੇ ਮਗਰ ਬੱਚਾ ਬਾਈ।
ਬੱਚਾ ਬਾਈ, ਠੀਕ ਆ। ਤੇ ਖੋਲ ਲੈ ਬਾਈ, ਬੈਠ ਤੋਰ ਕੇ ਦਿਖਾਈਏ।
ਹਾਂ, ਹੁਣ ਮੰਨ ਲਾ ਵੀ 11-12 ਕਿਲੋ ਬੋਲਾ ਹੋ ਡਾਕਟਰ ਇਹ ਥੱਲੇ, ਦੁੱਧ ਦੇ ਦੂ 15-16 ਕਿਲੋ।
ਠੀਕ ਆ। ਤੇ ਜਿਹੜਾ ਵੀਡੀਓ ਬਣਾਉਣ ਦਾ ਟਾਈਮ 9:30 ਵਜੇ ਦਾ ਟਾਈਮ ਆ, 9:40 ਮਿੰਟ ਹੋ ਗਏ ਬਾਈ।
ਹੱਥ ਨੂੰ ਬਥੇਰੀ ਬਣਦੀ ਆ ਡਾਕਟਰ ਥੱਲੇ।
ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ। ਸਵੇਰੇ ਕਿੰਨੇ ਕੁ ਵਜੇ ਚੋਈਆਂ ਸੀ ਬਾਈ?
ਸਵੇਰੇ ਆਪਾਂ 6:30 ਵਜੇ ਚੋਣੇ ਹੁੰਦੇ।
ਠੀਕ ਆ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ। ਸ਼ਾਮ ਤੱਕ ਅਡਰ ਦੀ ਕੁਆਲਿਟੀ ਜਿਹੜੀ ਨੇ ਵਧੀਆ ਤਿਆਰ ਕਰ ਲੈਣੀ ਹੈ। ਤੋਰਾ ਤਾਰਾ ਚੰਗਾ, ਅਡਰ ਚੰਗਾ, ਠੰਡੀ ਸੀਲ ਆ, ਸੂਈ ਸਵਾਈ ਆ। ਜੇਰ ਜੂਰ ਓਕੇ ਤਿੰਨਾਂ ਦੀ ਬਾਈ?
ਜੇ ਜੂ ਜਮਾ ਓਕੇ ਬਾਈ, ਲੈ ਧਾਰਾਂ ਚਾਹੇ ਇੱਥੇ ਪਕੜ ਕੇ ਮਰਵਾ ਦੇ
ਠੀਕ। ਬਾਈ ਕਹਿੰਦਾ ਕੋਈ ਚੱਕਰ ਹੀ ਨਹੀਂ, ਵਿਹੜੇ ਦੇ ਵਿਚਾਲੇ ਖੜਾ ਲਾ ਲੈ, ਮੌਜ ਨਾਲ ਧਾਰਾਂ ਮਾਰਦੇ, ਕੋਈ ਚੱਕਰ ਹੀ ਨਹੀਂ।
ਲੈ, ਆ ਦਿਖਾ ਦੀ ਭਲਾ
ਲੈ ਚਵਾਈ ਦੇਖਿਓ ਤੁਸੀਂ, ਕਿਆ ਬਾਤ ਆ।
ਲੈ, ਵਿਹੜੇ ਦੇ ਵਿਚਾਲੇ ਖੜਾ ਕੇ ਜਿਵੇਂ ਮਰਜ਼ੀ ਧਾਰਾਂ ਮਰਵਾ ਦੇ
ਜਿਵੇਂ ਥਣ ਲੱਗਿਆ ਉਵੇਂ ਚਵਾਈ ਆ, ਹਨਾ, ਐਵੇਂ ਨਹੀਂ ਹੈਗਾ ਵੀ ਥਣ ਚੰਗਾ ਲੱਗਿਆ ਚ।
ਮਾਰੀ ਜਾਊਗੀ ਵਿੱਚ ਕ੍ਰਾਸ ਬੱਚੀਆਂ ਦੀਆਂ ਨਾ।
ਲੈ।
ਸਹੀ ਗੱਲ ਆ।
ਥੋੜੀ ਬੱਚੇ ਦੀ ਕਰਦੀ ਆ ਉਹ ਭੋਰਾ ਨਹੀਂ।
ਹਾਂ, ਕੋਈ ਚੱਕਰ ਨਹੀਂ ਆ। ਧਾਰ ਧੂਰ ਬਹੁਤ ਚੰਗੀ ਆ ਬਈ, ਮੈਂ ਕਹਿੰਦਾ ਕਿਆ ਬਾਤ ਆ, ਮੱਝ ਵਰਗਾ ਦੁੱਧ ਹੋ, ਗਰਮੀ ਬਿਲਕੁਲ ਨਹੀਂ ਮੰਨਣੀ।
ਬਾਕੀ ਮੂੰਹ ਮਾ ਬਹੁਤ ਸੋਹਣਾ ਡਾਕਟਰ।
ਫੇਸ ਫੂਸ ਵੀ ਸਹੀ ਗੱਲ ਆ, ਚੰਗਾ ਗਾ, ਤੋਰਾ ਤਾਰਾ ਵੀ ਚੰਗਾ ਬੈਠਦਾ। ਕੀ ਮੁੱਲ ਆ ਭਰਾ ਫਿਰ ਇਹਦਾ?
ਮੁੱਲ ਦਾ ਡਾਕਟਰ ਅੱਜ ਜਮਾ ਹੀ ਜਾਇਜ਼ ਆਪਣੀ, ਮੈਂ 55,000 ਦੀ ਵੱਛੀ ਦੇ ਦਾਂਗੇ, ਮਾੜਾ ਮੋਟਾ ਕਰ ਦਾਂਗੇ ਬਸ, ਕੋਈ ਐ ਨਹੀਂ 65 ਨਹੀਂ, ਕੋਈ 70 ਨਹੀਂ ਗਾ।
ਅੱਛਾ, ਮਾਨਤਾਨ ਠੀਕ ਹੈ। ਇੱਧਰ ਨੂੰ ਕਰੋ।
ਬਾਕੀ ਥਾਂ ਥੋਂ ਦਿਖਾ ਦੇ ਵੱਛੀ ਦਾ, ਨਾੜਾ ਨੂੜਾ ਦੇਖ ਡਾਕਟਰ ਕਿੰਨੀਆਂ ਚੰਗੀਆਂ ਆਈਆਂ,
ਕਿਆ ਬਾਤ ਆ, ਹਨਾ, ਨਾੜਾਂ ਨੂੜਾਂ ਬਹੁਤ ਚੰਗੀਆਂ। ਮੁੱਲ ਅੱਜ ਬਾਈ ਕਹਿੰਦਾ ਜਮੇ ਜਾਇਜ਼ ਕਰਤੇ, 55,000 ਰੁਪਇਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊ।
ਜਮਾ ਹੀ ਜਾਇਜ਼ ਕਰਾਂਗੇ ਅੱਜ ਤਾਂ ਆਪਾਂ। ਐ ਜੀ ਵੱਛੀ ਦਾ 65 70 ਵੀ ਕੋਈ ਬਾਹਲਾ ਡਾਕਟਰ, ਤੇ ਠੰਡੀ ਦਾ ਮੈਂ ਕੋਈ ਅੰਤ ਹੀ ਨਹੀਂ ਲੈ, ਬੱਚਾ ਵਾ ਇਹ ਥੱਲੇ ਕੋਈ ਚੱਕਰ ਨਹੀਂ ਇਹਨੂੰ ਲੈ।
ਸਹੀ ਗੱਲ, ਕਿਆ ਬਾਤ ਆ ਬਾਈ, ਕੋਈ ਚੱਕਰ ਹੀ ਨਹੀਂ। ਹਾਂ, ਅੱਗੇ ਬਾਈ 2 ਨੰਬਰ, ਕਿਹੜਾ ਸੂਆ ਸੂਈ ਆ?
ਇਹ ਵੀ ਦੂਜੇ ਸੂਈ ਆ ਬਾਈ, ਇਹ ਸੂਈ ਆ ਸਵੇਰੇ 4 ਵਜੇ,
ਕਦੋਂ ਸੂਈ ਆ ਬਾਈ? ਠੀਕ ਆ। ਬੱਚਾ ਕੀ ਦੇਤਾ?
ਇਹਨੇ ਬੱਚਾ ਦੇਤਾ ਬਾਈ।
ਬੱਚਾ ਦੇਤਾ, ਠੀਕ ਆ, ਡੱਬਾ ਬੱਚਾ।
ਤੇ ਠੰਡੀ ਠੁੰਡੀ ਡਾਕਟਰ ਇਹ ਵੀ ਬਹੁਤ ਆ ਲੈ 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 ਲੈ।
ਲੈ ਕਿਆ ਬਾਤ ਆ, ਠੰਡੀਆਂ ਦਾ ਬਾਈ ਤੰਨੀ ਆ, ਲੈ ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਹੀ ਨਹੀਂ।
ਆਪਾਂ ਠੰਡਾ ਪਸ਼ੂ ਲੈਂਦੇ ਡਾਕਟਰ, ਉਹ ਜਿਹਾ ਪਸ਼ੂ ਨਹੀਂ ਲੈਂਦੇ ਆਪਾਂ ਲਾਂਭਾ ਲੈਣੇ।
ਕਿਆ ਬਾਤ ਆ, ਸਿੱਧੇ ਪਾਸੇ ਬਹਿ ਜਾ, ਪੁੱਠੇ ਪਾਸੇ ਬਹਿ ਜਾ, ਜਿੱਧਰ ਮਰਜ਼ੀ ਹੱਥ ਲਾਈ ਚੱਲ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਬਾਕੀ ਲੇਵਾ ਲੂਵਾ ਦਿਖਾ ਦੇ ਡਾਕਟਰ, ਤੜਕੇ 6.5 ਕਿਲੋ ਬੋਲਾ ਚੋਤਾ ਇਹਦਾ ਆਪਾਂ।
ਲੈ ਅੱਛਾ, ਢਿੱਲਾਂ ਦਿਖਾ ਦੇ, ਢਿੱਲਾਂ ਦਿਖਾ ਦੇ ਬਾਈ, ਲੇਵਾ ਖਿੱਚ ਕੇ ਦਿਖਾ ਦੇ।
ਹਾਂ, ਰੈਡੀ ਕਰਤੀ ਸੀ। ਹਾਂ ਲੈ ਲੇਵਾ ਦੇਖ, ਹੱਥਾਂ ਨੂੰ ਬਥੇਰੀ ਬਣੂਗੀ ਬੱਚੀ ਲੈ।
ਕਿਆ ਬਾਤ ਆ। ਹਾਂ, ਥਣ ਦੇਖੋ, ਥਣ ਬੜਾ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਮੂੰਹ ਨੂੰ ਵੀ ਗਿੱਠ ਲੇਵਾ ਕੱਢਦੀ ਹੈ ਨਾ।
ਹਾਂ
ਕਿਆ ਬਾਤ ਆ ਬਈ, ਨਾੜਾਂ ਨੂੜਾਂ ਫੁੱਲ ਚੰਗੀਆਂ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਤੇ ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ?
ਇਹਨੇ ਪਹਿਲੇ ਨੇ 20 ਕਿਲੋ ਕੱਢਿਆ ਡਾਕਟਰ, ਐਤਕੀ ਤਾਂ 22-23 ਕਿਲੋ ਦੁੱਧ ਦੇ ਦੂ, 20 ਤਾਂ ਖੁੱਲੇ ਮੰਨ ਕੇ ਲੈ ਕੇ ਜਾਵੇ ਅਗਲਾ।
ਖੋਲ ਲਾ ਬਾਈ, ਤੋਰ ਕੇ ਦਿਖਾ ਦੇ। ਕੱਦ ਫੁੱਲ ਵੱਡਾ ਜਿੰਨਾ ਕਿ ਅਡਰ ਕਮਾਲ ਦਾ ਤਿਆਰ ਕਰਿਆ, ਥਣ ਚੰਗਾ ਮੁੱਠੀ ਵਾਲਾ ਥਣ, ਢਿੱਲਾਂ ਢੁੱਲਾਂ ਬਹੁਤ ਪਈਆਂ ਨੇ।
ਬਾਕੀ ਬੱਚੀ ਦੇ ਬੋਦੀ ਬਾਦੀ ਦਿਖਾ ਦੇ ਡਾਕਟਰ, ਬੋਦੀ ਬਾਦੀ ਬਹੁਤ ਚੰਗੀ ਹੈ।
ਫੇਸ ਬੜਾ ਪਿਆਰਾ, ਸਹੀ ਗੱਲ ਆ, ਬੋਦੀ ਬਾਦੀ ਬਹੁਤ ਚੰਗੀ ਆ, ਸਨੱਖ ਪੁਣਾ ਵੈੜ ਦੇ ਵਿੱਚ ਚੰਗਾ ਗਾ ਬਈ। ਬਾਕੀ ਤੋਰਾ ਤਾਰਾ ਚੰਗਾ, ਰੰਗ ਰੂਪ ਚੰਗਾ, ਬਰੀਡ ਬਹੁਤ ਚੰਗੀ ਆ ਬਈ।
ਲੱਤਾਂ ਰਾਏ ਦੇ ਬੜਾ ਇੱਥੇ ਖੜਾ ਕੇ ਮਾਰਾ ਦੇ ਡਾਕਟਰ, ਠੰਡੀਆਂ ਬੱਚੀਆਂ ਸਾਰੀਆਂ ਹੀ ਆ।
ਅੱਛਾ,
ਲੈ
ਕਹਿਣਾ ਕਰਮ ਵਾਲੀ ਨੇ ਕੁਛ ਨਹੀਂ ਬਾਈ, ਕਹਿੰਦਾ ਇੱਥੇ ਹੀ ਬਹਿ ਜਾ, ਕੋਈ ਚੱਕਰ ਹੀ ਨਹੀਂ।
ਬਿਨ ਬੱਚੇ ਤੋਂ ਜਿਵੇਂ ਮਰਜ਼ੀ ਧਾਰਾ ਮਰਵਾ ਦੇ।
ਬਹੁਤ ਚੰਗੀ ਆ ਨਾ ਚਵਾਈ, ਕਿਆ ਬਾਤ ਆ।
ਚਵਾਈ ਤਾਂ ਬਾਹਲੀ ਚੰਗੀ ਆ ਬਾਈ। ਲੈ
ਚਵਾਈ ਦੇਖੋ ਲੈ, ਕਿਆ ਬਾਤ ਆ ਬਾਈ, ਚਵਾਈ ਜਿਵੇਂ ਮਰਜ਼ੀ ਵਿਹੜੇ ਦੇ ਵਿਚਾਲੇ ਖੜਾ ਲਈ ਬਾਈ ਨੇ, ਕਹਿੰਦਾ ਕੋਈ ਚੱਕਰ ਹੀ ਨਹੀਂ।
ਲੈ
ਬਾਕੀ ਬੋਲ ਹੀ ਇਹ ਰੇਟ।
ਹਾਂ, ਬੌਲੇ ਹੀ ਮਾਰਦੀ ਲੈ, ਸਹੀ ਗੱਲ ਆ ਬਾਈ।
ਬੋਲਾ ਹੀ ਆ ਡਾਕਟਰ ਇਹਦਾ, ਲੈ ਤੜਕੀ ਸੂਈ ਆ, 6 ਕਿਲੋ ਬੋਲਾ ਖਾਲੀ ਕਰਿਆ ਬੱਚੀ ਦਾ ਆਪਣਾ।
ਤੇ ਮੁੱਲ ਭਰਾ ਇਹਦਾ ਫਿਰ
ਬਸ ਇਹ 70 ਦੀ ਦੇਣੀ ਆ ਡਾਕਟਰ, ਮਾੜਾ ਮੋਟਾ ਹੋ ਜੂ।
ਮਾਨਤਾਨ ਹੋ ਜੂ 70,000 ਰੁਪਿਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ।
ਪਰ ਡਾਕਟਰ ਇੱਕ ਗੱਲ ਆ ਵੀਰ ਬਣ ਕੇ ਐਣਾ ਕਿਹਾ ਕਰਨ ਬਈ ਇਹਨਾਂ ਦਾ ਬਾਈ ਤੂੰ ਮੁੱਲ ਹੀ ਕਰਿਆ ਸੀ, ਫੁੱਲ ਕਰਾਉਣ ਦਾ ਲੋਕਾਂ ਵਾਂਗੂ ਮੈਂ 90 ਕਰ ਦੇਣਾ, 95 ਕਰ ਦੇਣਾ, ਉਹਦਾ ਫਾਇਦਾ ਕੋਈ ਨਹੀਂ।
ਅੱਛਾ, ਸਹੀ ਗੱਲ ਆ।
ਬਸ ਇਹਦੇ ਵਿੱਚੋਂ ਛੋੜ ਸੱਪਾ ਹੋ ਜਾਊਗਾ। ਤੇ ਠੰਡੀ ਕਰਮ ਵਾਲੀ ਦੇਖ ਲੈ, ਲੈ ਲੈ
ਲੈਣ ਦੇਣ ਵਾਲਾ ਰੇਟ ਰੱਖਿਆ ਬਾਈ ਨੇ, ਕੋਈ 90 95 ਮੰਗ ਕੇ ਕਹਿੰਦਾ ਬਾਅਦ ਚ ਉੱਥੇ ਆ ਜਾਣਾ, ਕੋਈ ਫਾਇਦਾ ਨਹੀਂ ਬਾਈ, ਪਹਿਲਾਂ ਹੀ ਜਾਇਜ਼ ਰੇਟ ਮੰਗਿਆ ਹਨਾ, ਵਿੱਚੋਂ ਮਾੜਾ ਮੋਟਾ ਮਾਨਤਾਨ ਜ਼ਰੂਰ ਹੋ ਜੂ। ਅੱਗੇ ਬਾਈ 3 ਨੰਬਰ,
ਇਹ ਸਾਹੀਵਾਲ ਬੱਚੀ ਆ ਗਈ ਡਾਕਟਰ, ਠੰਡੀ ਸੀ ਲੈ ਵੀ ਵਾਲੀ ਆ।
ਕਿਹੜਾ ਸੂਆ ਬਾਈ, ਕਦੋਂ ਸੂਈ ਹੈ ਬਾਈ,
ਇਹ ਦੂਜਾ ਗਈ, ਇਹ ਸੂਈ ਆ ਕੱਲ ਰਾਤ ਨੂੰ, ਇਹਦੇ ਮਗਰ ਬੱਚੀ ਆ।
ਬੱਚਾ ਕੀ ਹੈ ਬਾਈ? ਬੱਚੀ ਚੰਗੀ ਹੈ ਨਾ।
ਹਾਂ ਤੇ ਠੰਡੀ ਲਿਖ ਲਾਈ ਵੀ ਦਿਖਾ ਦੇ। ਲੈ ਲੈ ਲੈ, ਨਹੀਂ ਬਾਲੀਆਂ ਗਰਮ ਹੁੰਦੀਆਂ।
ਲੈ ਬਾਈ, ਨਹੀਂ ਸਾਹੀਵਾਲ ਗਰਮ ਹੁੰਦੀ ਹੈ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ।
ਲੈ ਲੈ
ਲੈ
ਮਗਰ ਨਹੀਂ ਧਾਰਾ ਮਾਰਨਾ ਚਾਹੀਦਾ
ਲੈ
ਲੈ ਬਾਈ, ਦੋਨੇ ਬਾਈ ਬਹਿ ਗਏ।
ਪੁੱਠੇ ਪਾਸੇ ਦੇ ਵੇ ਕੇ ਧਾਰਾ ਮਾਰਦੇ
ਕਿਆ ਬਾਤ ਹੈ ਜੀ।
ਲੈ, ਪੁੱਠੇ ਪਾਸੇ ਬਹਿ ਕੇ ਧਾਰਾ ਮਾਰ ਲਾ ਡਾਕਟਰ।
ਹਾਂ, ਚਵਾਈ ਬਹੁਤ ਚੰਗੀ ਹੈ ਨਾ, ਬਿਨਾਂ ਬੱਚਾ ਲਾਏ ਤੋਂ ਇਹ ਬੱਚਾ ਲਾ ਕੇ ਤਾਂ ਮੌਜ ਨਾਲ ਜਿਵੇਂ ਮਰਜ਼ੀ ਲੈ, ਕਿਆ ਬਾਤ ਹੈ।
ਲੈ ਲੈ, ਬਿਨਾਂ ਬੱਚਾ ਲਾਏ ਤਾਂ ਪੁੱਠੇ ਪਾਸੇ ਬਹਿ ਕੇ ਮਾਰੀ ਚੱਲ ਡਾਕਟਰ।
ਮੈਂ ਕਹਿੰਦਾ ਕਿਆ ਬਾਤ ਆ ਬਈ, ਚਵਾਈ ਚਵਾਈ ਬਹੁਤ ਚੰਗੀ ਹੈ, ਠੰਡੀ ਸੀਲ ਆ। ਮੈਂ ਕਹਿੰਦਾ ਫੇਸ ਫੂਸ ਰਾਜੀ ਰੂਜੀ ਫੁੱਲ, ਮੱਝਾਂ ਵਰਗਾ ਦੁੱਧ ਦੂ, ਫੈਂਟ ਫੂੰਡ ਫੁੱਲ ਚੰਗੀ ਹੈ।
ਬਾਕੀ ਮਗਰ ਬੱਚੀ ਵਾਲੀ ਚੰਗੀ ਆ ਡਾਕਟਰ, ਥਣ ਦੇਖ ਬੱਚੀ ਦੇ, ਲੈ ਹੁਣੇ ਦੇਖ ਕਿੱਡਾ ਕਿੱਡਾ ਥਣ।
ਲੈ ਸਹੀ ਗੱਲ ਆ ਬਈ, ਕਿਆ ਬਾਤ ਆ। ਬਰੀਡ ਨਸਲ ਬੱਚੀ ਦੀ ਵੀ ਚੰਗੀ ਆ। ਅਡਰ ਦੇਖੋ ਬਾਈ, ਅਡਰ ਕਮਾਲ ਦਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਬਾਕੀ ਤੋਰਾ ਤਾਰਾ ਰੰਗ।
ਵੀ ਸਾਹੀਵਾਲ ਗਰਮ ਹੋਣੇ ਵਾਲਾ, ਠੰਡੀ ਨਹੀਂ ਹੁੰਦੀ, 100 ਚ 100 ਠੰਡੀ ਹੈ ਜੀ।
ਸਹੀ ਗੱਲ ਆ ਬਾਈ, ਐਦੋਂ ਠੰਡੀ ਕੀ ਬਾਈ,
ਇਹ ਤੂੰ ਠੰਡੀ ਇੱਥੇ ਬਹਿ ਕੇ ਧਾਰਾ ਮਾਰਨਾ ਚਾਹੀਦੀ, ਹਲਦੀ ਨਹੀਂ ਵਿੱਚ।
ਇੱਥੇ ਖੜਾ ਕੇ ਫਿਰ ਧਾਰਾ ਮਾਰ ਦੇ ਡਾਕਟਰ। ਲੈ
ਬਿਨਾਂ ਨਿਆਣਾ ਪਾਏ, ਬਿਨਾਂ ਬੱਚਾ ਲਾਏ ਬਾਈ ਨੇ ਮੌਜ ਨਾਲ ਧਾਰਾਂ ਮਾਰਤੀਆਂ।
ਲੈ, ਇੱਥੇ ਬਹਿ ਕੇ ਫਿਰ ਧਾਰਾ ਮਾਰ ਦੇ।
ਲੈ ਇੱਥੇ ਵੀ ਬਹਿ ਜਾ ਲੈ ਬਾਈ, ਕਹਿੰਦਾ ਕੋਈ ਮੂਹਰੋਂ ਫੜੀ ਨਹੀਂ ਬਾਈ ਨੇ, ਕੁਛ ਨਹੀਂ, ਮੌਜ ਨਾਲ ਖੜੀ ਆ ਲੈ ਬਾਈ।
ਲੈ ਆਰਾਮ ਨਾਲ ਛੱਡ ਕੇ ਭਲਾ, ਲੈ ਲੈ ਮਾਰੀ ਚੱਲ।
ਸਹੀ ਆ, ਚਵਾਈ ਚੁਵੀ ਬਹੁਤ ਚੰਗੀ ਆ, ਕਿਆ ਬਾਤ।
ਲੈ ਐਡੀ ਠੰਡੀ ਬੱਚੀ ਆ। ਨਹੀਂ ਸਾਹੀਵਾਲਾ ਗਰਮ ਹੁੰਦੀਆਂ। ਲੈ ਥੱਲੇ ਬੈਠਾ ਰਹਿ ਭਲਾ।
ਠੀਕ ਆ।
ਲੈ ਲੈ
ਕਿੰਨੇ ਬੋਲੇ ਤੇ ਬਾਈ ਹੁਣ?
ਹੁਣ ਬਾਈ 12 ਕਿਲੋ ਬੋਲੇ ਜੇ।
ਨੈਟ ਤਿਆਰ ਹੈ।
ਡਾਕਟਰ ਲੈ ਦਿਖਾ ਦੇ।
ਹਾਂ, ਨੈਟ ਤਿਆਰ।
ਕਿੰਨਾ ਕੁ ਦੇ ਦੂ ਹੋਰ ਬਾਈ?
ਦੁੱਧ ਬਾਈ 15 ਕਿਲੋ ਦੇ ਦੂ, 15 16 ਕਿਲੋ ਬੋਲਾ ਤਾਂ ਆਪਾਂ ਕਹਿੰਦੇ।
15 1 ਲੀਟਰ ਦੀ ਬਾਈ ਕਹਿੰਦਾ ਉਮੀਦ ਕਰਾਂਗੇ। ਤੇ ਮੁੱਲ ਭਰਾ ਇਹਦਾ ਫਿਰ
ਇਹਦਾ ਵੀ 55,000 ਰੁਪਏ ਦੀ ਦੇ ਦਾਂਗੇ ਡਾਕਟਰ। ਮੁੱਲ ਕਰਾਉਣ 65 ਕਰਾ ਲੇ, ਕੋਈ 70 ਕਰਾ ਲੇ, 55 ਦੀ ਬੱਚੀ ਦੇਵਾਂਗੇ ਆਪਾਂ।
ਮਾਨਤਾਨ ਹੋ ਜੂ ਬਾਈ
ਠੰਡੀ ਤਾਂ ਲੈ ਲੈ ਬਰਫੀ ਆ ਠੰਡੀ ਦਾ ਥੱਲੇ ਲੈ ਲੈ ਲੈ, ਇਹਨੂੰ ਪੂਰਾ ਨਹੀਂ।
55,000 ਦੀ ਬਾਈ ਕਹਿੰਦਾ ਬੈਠ ਦੇ ਦਾਂਗੇ। ਠੰਡੀ ਸੀਲ ਹੈ ਪੂਰੀ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ। ਠੀਕ ਹੈ ਬਾਈ। ਨਾਗ ਭਰਾ ਕੋਲੇ ਸੀਗੇ ਤਿੰਨ, ਤਿੰਨੇ ਹੀ ਤਾਜ਼ੀਆਂ ਸੂਈਆਂ, ਤਿੰਨਾਂ ਦੀਆਂ ਧਾਰਾਂ ਮਾਰਤੀਆਂ, ਚੰਗੀਆਂ ਨੇ ਚਵਾਈਆਂ। ਕਿਸੇ ਵੀਰ ਦੇ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।